ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜੋ ਘਰ ਪੂਰੀ ਤਰੀਕੇ ਦੇ ਨਾਲ ਪਾਣੀ ਦੇ ਨਾਲ ਘਿਰ ਚੁੱਕੇ ਨੇ, ਹੁਣ ਉਹ ਭੁੱਖੇ ਨਹੀਂ ਸੌਣਗੇ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਪਿੰਡ ਮਧੀਰ ਦੇ ਵੱਲੋਂ ਹੁਣ ਆਪਣੀਆਂ ਸਾਰੀਆਂ ਹੀ ਗੱਡੀਆਂ ਲੰਗਰ ਲੈ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵੱਲ ਰਵਾਨਾ ਕਰ ਦਿੱਤੀਆਂ ਨੇ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਪਿੰਡ ਮਧੀਰ ਦੇ ਵਿੱਚ ਜਿੱਥੇ ਲੰਗਰ ਮਸ਼ੀਨਾਂ ਦੇ ਰਾਹੀਂ ਤਿਆਰ ਹੁੰਦਾ ਹੈ, ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਤਾਂ ਹੁਣ ਉਹਨਾਂ ਸਾਰੀਆਂ ਹੀ ਗੱਡੀਆਂ ਦੇ ਰਾਹੀਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੰਗਰ ਲਿਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਅੱਗੇ ਕਿਸ਼ਤੀਆਂ ਲੈ ਕੇ ਹਰ ਉਸ ਘਰ ਤੱਕ ਲੰਗਰ ਪਹੁੰਚਾਇਆ ਜਾਂਦਾ ਹੈ ਜੋ ਪੂਰੀ ਤਰੀਕੇ ਦੇ ਨਾਲ ਲੋੜਵੰਦ ਹੈ, ਜਿੱਥੇ ਕੋਈ ਵੀ ਲੰਗਰ ਲੈ ਕੇ ਨਹੀਂ ਪਹੁੰਚਦਾ। ਤਾਂ ਇਸ ਸੇਵਾ ਸੰਸਥਾ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਕਿ ਕੋਈ ਵੀ ਘਰ ਹੈ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਭੁੱਖਾ ਨਾ ਸੌਵੇਂ। ਤਾਂ ਹੁਣ ਇੱਥੋਂ ਸਾਰੀਆਂ ਹੀ ਗੱਡੀਆਂ ਲੰਗਰ ਲੈ ਕੇ ਰਵਾਨਾ ਹੋ ਗਈਆਂ ਨੇ, ਜੋ ਕਿ ਕਿਸ਼ਤੀਆਂ ਰਾਹੀਂ ਹਰ ਲੋੜਵੰਦ ਪਰਿਵਾਰ ਤੱਕ ਲੰਗਰ ਪਹੁੰਚਾਉਣਗੀਆਂ।
ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਪੌਰੀ ਦਾ ਹੁਸ਼ਿਆਰਪੁਰ ਬ੍ਰਾਂਚ ਮਧੀਰ ਸ੍ਰੀ ਮੁਕਤਸਰ ਸਾਹਿਬ। ਜਿੰਨੀਆਂ ਵੀ ਗੁਰੂ ਰਾਮਦਾਸ ਦੇ ਮਹਾਰਾਜ ਦੇ ਆਸ਼ੀਰਵਾਦ ਨਾਲ ਜਿੰਨੀਆਂ ਵੀ ਆਪਣੇ ਕੋਲੇ ਗੱਡੀਆਂ ਸੇਵਾ ਤੇ ਚੱਲ ਰਹੀਆਂ ਜੀ, ਇਹ ਸਾਰੀਆਂ ਗੱਡੀਆਂ ਹੀ ਕੁਛ ਆਪਣੀਆਂ ਫਾਜ਼ਿਲਕਾ ਏਰੀਏ ਤੇ ਬਾਰਡਰ ਦੇ ਏਰੀਏ ਜਿਹੜੇ ਹੜ੍ਹ ਪੀੜਤਾਂ ਨਾਲ ਲੋਕ ਜੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ, ਕੁਛ ਜਿਹੜੇ ਰਹਿ ਗਈਆਂ ਗੱਡੀਆਂ ਆਪਣੀਆਂ, ਕੁਛ ਜਿਹੜੇ ਫਿਰੋਜ਼ਪੁਰ ਦੇ ਬਾਰਡਰ ਦੇ ਏਰੀਏ ਆ ਜੀ, ਕੁਛ ਆਪਾਂ ਉਧਰ ਪਏ ਨੇ। ਸਾਰੇ ਦੀਆਂ ਟੋਟਲ ਸਾਰੀਆਂ ਗੱਡੀਆਂ ਹੀ ਇੱਥੋਂ ਆਪਾਂ ਅੱਜ ਲੰਗਰ ਲੈ ਕੇ ਰਵਾਨਾ ਕਰ ਰਹੇ ਹਾਂ ਜੀ ਹੜ੍ਹ ਪੀੜਤਾਂ ਦੀ ਖਾਤਰ।